ਜਿਵੇਂ ਕਿ ਤੁਹਾਨੂੰ ਅਸੀਂ ਖਬਰਾਂ ਸੁਣਾ ਰਹੇ ਹਾਂ ਕਿ ਇੱਕ ਬਹੁਤ ਹੋਣਹਾਰ ਨੌਜਵਾਨ ਦਾ ਕਤਲ ਹੋਇਆ ਹੈ, ਜਿਹਨੂੰ ਸਹਿਣੀ ਵਾਲਾ ਸਰਪੰਚ ਵੀ ਕਹਿੰਦੇ ਸੀਗੇ। ਤਾਂ ਖਾਸ ਕਰਕੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਨੂੰ ਬੜੀ ਸਪੋਰਟ ਕੀਤੀ। ਉਹ ਸਪੋਰਟ ਇਸ ਕਰਕੇ ਕਰਦੇ ਸੀਗੇ ਕਿ ਉਹਨਾਂ ਦੇ ਵਿਚਾਰ ਜਿਹੜੇ ਆ ਪੰਜਾਬ ਨੂੰ ਲੈ ਕੇ ਹੁੰਦੇ ਸੀਗੇ, ਤੇ ਉਹਨਾਂ ਦਾ ਕਤਲ ਜਿਹੜਾ ਕੀਤਾ ਗਿਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਪਾਲ ਸਿੰਘ ਬਲੇਰ ਸਾਡੇ ਨਾਲ ਨੇ, ਕਿਉਂਕਿ ਇਹ ਵੀ ਪਾਰਟੀ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜੇ ਹੋਏ ਨੇ ਤੇ ਇਹਨਾਂ ਨੇ ਬੜਾ ਉਹਨਾਂ ਨੂੰ ਕਲੋਜ਼ਲੀ ਦੇਖਿਆ, ਸੁਣਿਆ। ਬਲੇਰ ਸਾਹਿਬ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਕਾਨੂੰਨ ਵਿਵਸਥਾ ਕਿੱਥੇ ਬੈਠੀ ਹੈ ਸਾਡੀ, ਜਿਸ ਤਰੀਕੇ ਦੇ ਨਾਲ ਇਹ ਘਟਨਾਵਾਂ ਹੋ ਰਹੀਆਂ ਨੇ? ਇੱਕ ਨੌਜਵਾਨ ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰਦਾ, ਉਹਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਜੀ।
ਦੇਖੋ, ਇਹ ਬੜੀ ਘਟੀਆ ਹਰਕਤ ਹੈ ਜਿਹੜੀ ਪੰਜਾਬ ਦੇ ਵਿੱਚ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ।
ਜੀ।
ਮੈਂ ਸਮਝਦਾ ਕਿ ਜੇ ਪੰਜਾਬ ਨੂੰ ਅੱਜ ਰੂਪ ਦਿੱਤਾ ਜਾ ਰਿਹਾ ਤੇ ਬਿਹਾਰ ਦਾ ਦਿੱਤਾ ਜਾ ਰਿਹਾ ਤੇ ਯੂਪੀ ਤੇ ਬਿਹਾਰ ਨੂੰ ਪੰਜਾਬ ਦਾ ਰੂਪ ਦਿੱਤਾ ਜਾ ਰਿਹਾ।
ਜੀ।
ਇਹ ਗਿਣੀ ਮਿਥੀ ਪਾਲਿਸੀ ਤਹਿਤ ਹੀ ਸਾਰਾ ਕੁਝ ਹੋ ਰਿਹਾ ਹੈ। ਸਹਿਣੇ ਦੇ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਨੂੰ ਉਹਨਾਂ ਨੂੰ ਜਿਹੜੀ ਉਹਨਾਂ ਆਜ਼ਾਦੀ ਦੀ ਗੱਲ ਕੀਤੀ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪੱਖ ਦੇ ਵਿੱਚ ਆਪਣੀ ਗੱਲ ਕੀਤੀ ਹੈ, ਪੰਜਾਬ ਦੇ ਮਸਲਿਆਂ ਦੀ ਗੱਲ ਕੀਤੀ ਹੈ, ਸਰਕਾਰਾਂ ਨੂੰ ਹਰ ਮੁੱਦੇ ਤੇ ਉਹਨਾਂ ਨੇ ਘੇਰਿਆ ਹੈ ਕਿ ਤੁਸੀਂ ਸਾਡੀ ਨੌਜਵਾਨੀ ਨੂੰ, ਦੀਪ ਸਿੰਘ ਸਿੱਧੂ ਨੂੰ, ਮੂਸੇਵਾਲਾ ਸਾਹਿਬ ਨੂੰ, ਅਵਤਾਰ ਸਿੰਘ ਖੰਡੇ ਨੂੰ, ਨਿੱਝਰ ਸਾਹਿਬ ਨੂੰ, ਸਾਰਿਆਂ ਦੀ ਗੱਲ ਸਹਿਣਾ ਸਾਹਿਬ ਨੇ ਸਾਡੇ ਪਲੇਟਫਾਰਮ ਤੋਂ ਹੋਰ ਵੀ ਸਾਰੇ ਪਲੇਟਫਾਰਮਾਂ ਤੋਂ ਕੀਤੀ ਹੈ।
ਜੀ।
ਸੋ ਉਹ ਕਿਤੇ ਨਾ ਕਿਤੇ ਇਹ ਪਾਲਿਸੀ ਤਹਿਤ ਹੀ ਹਕੂਮਤ ਨੇ ਇਹ ਸਾਰੇ ਬੁਲਾਰਿਆਂ ਨੂੰ, ਉਹਨਾਂ ਦੀ ਆਵਾਜ਼ ਨੂੰ ਰੋਕਣ ਦਾ ਯਤਨ ਕੀਤਾ ਹੈ ਟੇਢੇ ਢੰਗ ਨਾਲ। ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈ ਜਿਹੜੀ ਉਹ ਇਸ ਮੁੱਦੇ ਤੇ ਬਿਲਕੁਲ ਚੁੱਪ ਹੈ।
ਹੂੰ।
ਕਦੀ ਵੀ ਉਹਨੇ ਇਹ ਨਹੀਂ ਗੱਲ ਕੀਤੀ ਕਿ ਸਾਡੇ ਗਿਣਵੇਂ ਚੁਣਵੇਂ ਜਿਹੜੇ ਨੌਜਵਾਨ ਹੈ, ਉੱਭਰਦੇ ਜਿਹੜੇ ਪੰਜਾਬ ਦੇ ਮਸਲਿਆਂ ਤੇ ਗੱਲ ਕਰਦੇ, ਉਹਨਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ। ਕਦੀ ਉਹਨਾਂ ਨੇ ਦਿੱਲੀ ਨੂੰ ਚਿੱਠੀ ਨਹੀਂ ਲਿਖੀ, ਕਦੀ ਦਿੱਲੀ ਨਾਲ ਮੀਟਿੰਗ ਨਹੀਂ, ਕਦੀ ਇਸ ਗੱਲ ਤੇ ਚਿੰਤਾ ਹੀ ਨਹੀਂ ਜ਼ਾਹਰ ਕੀਤੀ ਪੰਜਾਬ ਦੇ ਮੁੱਖ ਮੰਤਰੀ ਨੇ। ਸਗੋਂ ਉਹਨੇ ਇਹਨਾਂ ਮਸਲਿਆਂ ਤੇ ਸਿੱਖਾਂ ਦਾ ਮਜ਼ਾਕ ਉਡਾਇਆ ਹੈ। ਸੋ ਮੈਂ ਸਮਝਦਾ ਕਿ ਇਹੋ ਜਿਹੇ ਮੁੱਖ ਮੰਤਰੀ ਨੂੰ ਅੱਜ ਜਿਹਨੇ ਸਿੰਘ ਵੀ ਲਾਇਆ ਆਪਣੇ ਨਾਂ ਨਾਲ, ਪੱਗ ਵੀ ਬੱਧੀ ਆ, ਉਹਨੂੰ ਸਿੱਖਾਂ ਦੀ ਗੱਲ ਤਾਂ ਕਰਨੀ ਚਾਹੀਦੀ ਹੈ।
ਜੀ। ਹੂੰ। ਹੂੰ।
ਜਿਸ ਤਰੀਕੇ ਨਾਲ ਸਿੱਖ ਆਪਣੇ ਰਾਜਕਾਲ ਦੇ ਦੌਰਾਨ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਅੱਜ ਸਿੱਖ ਧਰਮ ਨੂੰ ਖਤਰਾ ਹੈ।
ਹੂੰ। ਹੂੰ।
ਤੇ ਸਰਕਾਰ ਜਿਹੜੀ ਆ ਉਹ ਦਿੱਲੀ ਦੀ ਸਰਕਾਰ ਤਾਂ ਆਪਣੀ ਕੌਮ ਦੀ ਗੱਲ ਕਰਦੀ ਹੈ, ਪਰ ਸਾਡਾ ਸਟੇਟ ਦਾ ਮੁੱਖ ਮੰਤਰੀ ਜਿਹਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹੈ, ਉਹਨਾਂ ਨੇ ਇਸ ਕਰਕੇ ਚੁਣਿਆ ਕਿ ਭਗਵੰਤ ਸਿੰਘ ਮਾਨ ਨੇ ਕਾਫੀ ਗੱਲਾਂ ਕੀਤੀਆਂ ਸੀ ਕਿ ਮੈਂ ਪੰਜਾਬ ਦੇ ਵਿੱਚ ਜਿਹੜੇ ਆ ਉਹ ਵੱਧ ਰਹੇ ਕਤਲਾਂ ਨੂੰ ਰੋਕੂੰਗਾ, ਮੈਂ ਪੰਜਾਬ ਦੀ ਜਿਹੜੀ ਆਰਥਿਕ ਅਵਸਥਾ ਸਹੀ ਕਰੂੰਗਾ, ਪਰ ਸਾਡਾ ਤਾਂ ਕੁਝ ਵੀ ਠੀਕ ਨਹੀਂ ਹੋਇਆ।
ਹੂੰ। ਬਲੇਰ ਸਾਹਿਬ, ਅਸੀਂ ਰੀਸੈਂਟਲੀ ਗੱਲ ਕਰਦੇ ਹਾਂ, BSF Punjab ਦੇ ਵਿੱਚ ਲਗਾਈ ਹੈ, ਤਕਰੀਬਨ 50 ਕੰਪਨੀਆਂ, DGP Punjab ਦਾ ਬਿਆਨ ਸੀਗੇ ਕਿ ਤੈਨਾਤ ਕਰ ਰਹੇ ਹਾਂ, ਕਿਉਂਕਿ ਸਾਨੂੰ ਖੂਫੀਆ ਏਜੰਸੀਆਂ ਤੋਂ ਕੁਝ ਇਨਪੁਟ ਹੈਗੀ ਹੈ, ISI ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ। ਕੀ ਲੱਗਦਾ ਕਿ ਵੀ ਉਹਨਾਂ ਨੂੰ ਇਹ ਇਨਪੁਟ ਨਹੀਂ ਹੈਗੀ ਕਿ ਕੌਣ ਕਿਹਨੂੰ ਮਾਰਨ ਜਾ ਰਿਹਾ? ਕਿਉਂਕਿ ਅੱਜ ਜਿਵੇਂ ਕਤਲ ਹੋਇਆ, ਇਹ ਤਾਂ ਇੰਟੈਲੀਜੈਂਸ ਕੋਲ ਪਹਿਲਾਂ ਹੀ ਕੋਈ ਗੱਲਬਾਤ ਹੋਏਗੀ ਕਿ ਕਿਵੇਂ ਕੋਈ ਤਿਆਰੀ ਕੀਤੀ ਹੋਣੀ ਹੈ।
ਇਹਦੇ ਉੱਤੇ ਰੋਕ ਕਿਉਂ ਨਹੀਂ ਲਾਈ? ਇਹ ਡੀਜੀਪੀ ਬਿਆਨ ਦਾ ਤੁਸੀਂ ਦੇਖ ਸਕਦੇ ਹੋ ਜੋੜ ਕੇ ਕਿ ਕਿੱਥੇ ਗੱਲ ਕਰ ਰਹੇ ਆ?
ਬਿਲਕੁਲ ਜੀ, ਪੰਜਾਬ ਦੀ ਪੁਲਿਸ, ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ ਕੁੰਭਕਰਨ ਦੀ ਨੀਂਦ ਸੁੱਤੇ ਆ ਔਰ ਜਿਹੜਾ ਵੀ ਇਹਨਾਂ ਨੇ ਪਾਲਿਸੀ ਦਿੱਲੀ ਤੋਂ ਚੱਲਦੀ ਹੈ ਉਹਨੂੰ ਇਹਨਾਂ ਨੇ ਅਡਾਪਟ ਕੀਤਾ ਤੇ ਲਾਗੂ ਕੀਤਾ ਹੈ। ਸੋ ਇਹ ਜਿਹੜਾ ਅੱਜ ਮਸਲਾ ਜਿਹੜਾ ਇੱਕ ਨੀਗਾ, ਇਹ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਮਸਲੇ ਹੈ। ਪੰਜਾਬ ਦੀਆਂ 50 ਕੰਪਨੀਆਂ ਨੂੰ ਇੱਥੇ ਲਿਆਉਣਾ ਉਹ ਇੱਕ ਪਾਲਿਸੀ ਤਹਿਤ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਰਾਜੋਆਣਾ ਸਾਹਿਬ ਨੂੰ ਇਹਨਾਂ ਨੇ ਫਾਂਸੀ ਦੀ ਗੱਲ ਵੀ ਕੀਤੀ ਹੈ। ਤੇ ਜਦੋਂ 30 ਸਾਲ ਤੁਸੀਂ ਫਾਂਸੀ ਦੀ ਸਜ਼ਾ ਦੇ ਕੇ ਸਿੱਖ ਲੀਡਰ ਨੂੰ ਤੇ ਉਹਨੂੰ ਤੁਸੀਂ ਉਹ ਰੋਜ਼ ਹੀ ਅਹਿਸਾਸ ਕਰਾ ਰਹੇ ਹੋ ਕਿ ਤੁਹਾਨੂੰ ਅੱਜ ਫਾਂਸੀ ਦੇ ਦੇਣੀ, ਕੱਲ੍ਹ ਫਾਂਸੀ ਦੇ ਦੇਣੀ ਹੈ, ਔਰ 30 ਸਾਲ ਲਮਕਾ ਕੇ ਰੱਖਣਾ ਤੇ ਅੱਜ 30 ਸਾਲ ਬਾਅਦ ਤੁਹਾਡੇ ਕੋਲ ਅਧਿਕਾਰ ਹੀ ਨਹੀਂ ਰਹਿ ਜਾਂਦਾ ਫਾਂਸੀ ਦੇ ਸਕੋਗੇ ਉਹਨੂੰ ਤੁਸੀਂ। ਸੋ ਇਹ ਜਿਹੜਾ ਅੱਜ ਟੇਢੇ ਢੰਗ ਨਾਲ ਸਾਡੇ ਤੋਂ ਇਹ ਜਿਹੜਾ ਕੰਮ ਹਕੂਮਤ ਕਰਨਾ ਚਾਹੁੰਦੀ ਹੈ, ਉਹਦੇ ਵਾਸਤੇ ਪੰਜਾਬ ਦੇ ਵਿੱਚ BSF ਨੂੰ ਵਿਦ ਉਹਨਾਂ ਦੇ ਨਾਲ RSS ਦੇ ਟ੍ਰੇਨਿੰਗ ਕੀਤੇ ਬੰਦਿਆਂ ਨੂੰ ਭੇਜਣਾ ਕਿ ਪੰਜਾਬ ਦਾ ਮਾਹੌਲ ਖਰਾਬ ਕਰੋ ਤੇ ਫਿਰ ਉਸ ਤੋਂ ਬਾਅਦ ਇਹ ਸਿੱਖਾਂ ਤੇ ਹੀ ਮੜ ਦੋ, ਕਿਉਂਕਿ ਸਹਿਣਾ ਸਾਹਿਬ ਦੀ ਆਵਾਜ਼ ਨੂੰ ਪਹਿਲਾਂ ਹੀ ਬੰਦ ਕਰ ਦੇਣਾ ਉਹ ਸਾਰਾ ਕੁਝ ਕਰਨ ਤੋਂ ਕਿ ਇਹਨਾਂ ਹੀ ਨੌਜਵਾਨਾਂ ਨੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਨੀ ਹੈ। ਸੋ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਸੁਖਵਿੰਦਰ ਸਿੰਘ ਸਹਿਣਾ ਮੇਰੇ ਨਾਲ ਜਦੋਂ ਭਾਨੇ ਸਿੱਧੂ ਦੀ ਗ੍ਰਿਫਤਾਰੀ ਜਾਂ ਲੱਖੇ ਸਿਧਾਣੇ ਨਾਲ ਮੌਕੇ ਮੌਕੇ ਤੇ ਸਾਰੀਆਂ ਗੱਲਾਂ ਵਾਪਰੀਆਂ, ਉਸ ਟਾਈਮ ਤੇ ਰੇਲਾਂ ਦੇ ਜਿਹੜੇ ਅੰਦੋਲਨ ਹੋਏ ਉਦੋਂ ਮੇਰੇ ਨਾਲ ਇਹ ਗ੍ਰਿਫਤਾਰੀ ਸਹਿਣਾ ਸਾਹਿਬ ਦੀ ਹੋਈ ਸੀ। ਤੇ ਉਹ ਸਾਰਾ ਜਿਹੜਾ ਸਾਨੂੰ ਪਤਾ ਇਹਨਾਂ ਨੇ ਗਿਣੀ ਮਿੱਥੀ ਪਾਲਿਸੀ ਤਹਿਤ ਹੀ ਕੀਤਾ ਹੈ, ਪਰ ਹਕੂਮਤ ਨੂੰ ਖਮਿਆਜਾ ਇਸ ਚੀਜ਼ ਦਾ ਭੁਗਤਣਾ ਪੈਣਾ, ਕਿਉਂਕਿ ਸਿੱਖ ਲਿਆਕਤਵੰਦ ਕੌਮ ਹੈ। ਸਿੱਖ ਕਦੀ ਵੀ ਕਿਸੇ ਧਰਮ ਦਾ ਸਤਿਕਾਰ ਕਰਦੇ ਆ, ਕਦੀ ਨਿਰਾਦਰ ਨਹੀਂ ਕਰਦੇ, ਪਰ ਸਿੱਖਾਂ ਦਾ ਗ੍ਰੰਥ ਵੀ ਟਾਰਗੇਟ ਕੀਤਾ ਜਾਂਦਾ, ਸਿੱਖਾਂ ਦੇ ਨੌਜਵਾਨਾਂ ਨੂੰ ਵੀ ਮਾਰਿਆ ਜਾਂਦਾ ਹੈ। ਪਰ ਕਦੀ ਇਹ ਸੋਚਣ ਕਿ ਕਦੀ ਸਿੱਖਾਂ ਨੇ ਲਾਅ ਐਂਡ ਆਰਡਰ ਜਿਹੜਾ ਉਹਦੀ ਸਿਚੁਏਸ਼ਨ ਜਿਹੜੀ ਉਹ ਖਰਾਬ ਕਰਨ ਦਾ ਯਤਨ ਹੀ ਨਹੀਂ ਕੀਤਾ। ਸਿੱਖਾਂ ਨੇ ਹਮੇਸ਼ਾ ਹੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕੀਤੀ ਹੈ, ਪਰ ਇਹਨਾਂ ਨੇ ਕਾਨੂੰਨ ਨੂੰ ਛਿੱਕੇ ਟੰਗ ਕੇ ਸਾਡੇ ਭਾਰਤ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਹਾਂ, ਕਦੀ ਪਾਕਿਸਤਾਨ, ਇੰਗਲੈਂਡ, ਜਰਮਨ, ਫਰਾਂਸ ਕਦੀ ਵੀ ਆਪਣੇ ਦੇਸ਼ ਦੇ ਵਸਿੰਦਿਆਂ ਤੇ ਗੋਲੀਆਂ ਨਹੀਂ ਚਲਾਈਆਂ ਜਿਸ ਤਰ੍ਹਾਂ ਮੋਦੀ ਸਾਹਿਬ ਦੀ ਟੀਮ ਚਲਾ ਰਹੀ ਹੈ ਜਾਂ ਸ਼ਾਹ ਦੀ ਟੀਮ ਚਲਾ ਰਹੀ ਹੈ। ਸੋ ਇਹਨਾਂ ਨੇ ਸਾਡੇ ਆਪਣੇ ਦੇਸ਼ ਦੇ ਵਸਿੰਦਿਆਂ ਤੇ ਗੋਲੀਆਂ ਚਲਾ ਕੇ ਸਿੱਧ ਕਰ ਦਿੱਤਾ ਕਿ ਸਾਡੀ ਇੱਕ ਤਖਤ ਦੀ ਦੂਜੇ ਤਖਤ ਨਾਲ ਲੜਾਈ ਹੈ। ਸੋ ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਸਾਨੂੰ ਸਿੱਧੇ ਤੌਰ ਤੇ ਕੀਤਾ, ਪਰ ਜਿਹੜੇ ਵਿਦੇਸ਼ਾਂ ਦੀ ਸੋਵਰੇਨਟੀ ਨੂੰ ਚੈਲੰਜ ਕੀਤਾ, ਜਿਹੜੇ ਤੁਸੀਂ ਉਹਨਾਂ ਦੀ ਪੱਗ ਨੂੰ ਹੱਥ ਪਾਇਆ ਅਮਰੀਕਾ, ਕੈਨੇਡਾ ਦੀ ਨੂੰ, ਉੱਥੇ ਜਾ ਕੇ ਹਰਦੀਪ ਸਿੰਘ ਨਿੱਜਰ ਨੂੰ ਵੀ ਤੁਸੀਂ ਸ਼ਹੀਦ ਕੀਤਾ, ਇੰਗਲੈਂਡ ਚ ਅਵਤਾਰ ਸਿੰਘ ਖੰਡੇ ਨੂੰ ਕੀਤਾ। ਤੁਸੀਂ ਬਖਸ਼ਦੇ ਹੀ ਕਿਸੇ ਨੂੰ ਨਹੀਂ। ਤੁਹਾਡੀ ਇਕੱਲੀ ਜਿਹੜੀ ਆ ਏਜੰਸੀਆਂ ਅੱਜ ਵਰਲਡ ਦੇ ਵਿੱਚ ਤੁਸੀਂ ਸਾਰਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ, ਇਹਦਾ ਕਾਰਨ ਕੀ ਹੈ? ਕਦੀ ਪਾਣੀ ਛੱਡ ਕੇ ਪਾਲਿਸੀ ਤਹਿਤ ਸਾਡੀ ਜਵਾਨੀ ਤੇ ਕਿਸਾਨੀ ਰੋੜਦੇ ਹੋ, ਕਦੀ ਤੁਸੀਂ ਨਸ਼ਾ ਦੇ ਕੇ ਸਾਨੂੰ ਮਾਰਦੇ ਹੋ, ਕਦੀ ਸਾਡਾ ਗ੍ਰੰਥ ਨੂੰ ਤੁਸੀਂ ਟਾਰਗੇਟ ਕਰਦੇ ਹੋ, ਕਦੀ ਸਾਡੇ ਆ ਨੌਜਵਾਨਾਂ ਨੂੰ। ਅਸੀਂ ਤਾਂ ਕਦੀ ਵੀ ਬਾਈਬਲ ਦੀ, ਗੀਤਾ ਦੀ, ਕੁਰਾਨ ਦੀ ਬੇਅਦਬੀ ਨਹੀਂ ਕੀਤੀ ਸਿੱਖ ਨੇ।
ਬਿਲਕੁਲ।
ਸੰਤ ਜਰਨੈਲ ਸਿੰਘ ਜੀ ਤੇ ਇੱਕ ਵੀ FIR ਦਰਜ ਨਹੀਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਸਾਰਿਆਂ ਨੂੰ ਵਜ਼ੀਰੀਆਂ ਮਿਲੀਆਂ, ਕਦੀ ਕਿਸੇ ਨੂੰ ਫਾਂਸੀ ਨਹੀਂ ਹੋਈ। ਅੱਜ ਤੁਸੀਂ ਰਾਜੋਆਣਾ ਸਾਹਿਬ ਨੂੰ ਫਾਂਸੀ ਦੇਣ ਦੀ ਗੱਲ ਕਰ ਰਹੇ ਹੋ। ਸਾਲ ਬਾਅਦ
ਬਿਲਕੁਲ। ਜਿਵੇਂ ਜਿਵੇਂ ਮੇਰੀ ਉਹਨਾਂ ਦੇ ਦੋਸਤ ਨਾਲ ਨਜ਼ਦੀਕੀ ਨਾਲ ਗੱਲਬਾਤ ਹੋਈ, ਉਹ ਕਹਿ ਰਹੇ ਕਿ ਵੀ ਸੈਣੇ ਦਾ ਕੋਈ ਦੋਸਤ ਸੀਗਾ ਸਰਪੰਚ ਦਾ, ਕਿ ਵੀ ਉਹਨੇ ਦੋਸਤ ਨੇ ਗੋਲੀਆਂ ਮਾਰੀਆਂ ਨੇ। ਕੀ ਲੱਗਦਾ ਕਿ ਵੀ ਉਹ ਵੀ ਸ਼ੰਕ ਇਹ ਕਰ ਰਹੇ ਸੀਗੇ ਕਿ ਵੀ ਉਹਨੇ ਨਹੀਂ ਮਾਰੀਆਂ ਗੋਲੀਆਂ, ਉਹਦੇ ਤੋਂ ਮਰਵਾਈਆਂ ਗਈਆਂ ਨੇ, ਪਿੱਛੇ ਕੋਈ ਉਹਦੇ ਵੱਡਾ ਕੋਈ ਬੰਦਾ ਬੈਠਾ ਹੋਇਆ। ਤੁਹਾਨੂੰ ਕੀ ਲੱਗਦਾ ਸਾਰੇ ਸਿਨੈਰੀਓ ਨੂੰ ਦੇਖ ਕੇ ਕਿ ਵੀ ਵਾਕਈ ਉਹਦੇ ਪਿੱਛੇ ਕੋਈ ਵੱਡਾ ਦਿਮਾਗ ਕੰਮ ਕਰ ਰਿਹਾ ਸੀਗਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਏਜੰਸੀਆਂ ਟਾਰਗੇਟ ਕਰ ਰਹੀਆਂ ਨੇ?
ਬਿਲਕੁਲ ਜੀ, ਜਦੋਂ ਇਹ ਜਿਹੜੀ 2 ਸਾਲ ਬਾਅਦ ਪਤਾ ਲੱਗਦਾ ਇਹਨਾਂ ਦੀ ਪਾਲਿਸੀ ਦਾ, ਇਹਨਾਂ ਨੇ ਜਿਹੜੇ ਵੀ ਬੰਦੇ ਅੱਜ ਸਿੱਖ ਤੋਂ ਸਿੱਖ ਨੂੰ ਮਰਾਉਣ ਦੀ ਪਾਲਿਸੀ ਹੈ, ਇਹਨਾਂ ਨੇ ਕਦੀ ਵੀ ਆਪ ਆਣ ਕੇ ਤਲਵਾਰ ਨਹੀਂ ਚਲਾਈ, ਬੰਦੂਕ ਨਹੀਂ ਚਲਾਈ।
ਜੀ। ਹੂੰ
ਜਿਸ ਤਰੀਕੇ ਨਾਲ ਨਿਖਿਲ ਗੁਪਤਾ ਅੱਜ ਉੱਥੇ ਕੈਨੇਡਾ ਦੀ ਧਰਤੀ ਤੇ ਫੜਿਆ ਗਿਆ ਹੈ, ਉਹ ਇੱਕ ਇਨਵੈਸਟੀਗੇਸ਼ਨ ਹੋਈ ਤੇ ਉਹਦੇ ਵਿੱਚ ਉਹ ਦੋਸ਼ੀ ਬਣਿਆ।
ਹੂੰ
ਸੋ ਜਿੱਦਣ ਇਨਵੈਸਟੀਗੇਸ਼ਨ, ਇਹ ਸਾਰਾ ਸਹਿਣਾ ਸਾਹਿਬ ਦਾ ਕਤਲ ਵੀ ਇਨਵੈਸਟੀਗੇਸ਼ਨ ਦਾ ਹੀ ਪਾਰਟ ਹੈ।
ਹੂੰ ਜੀ।
ਜਦੋਂ ਤੁਸੀਂ ਇਹਦੇ ਵਿੱਚ ਡੀਪਲੀ ਕੋਈ ਵੀ ਹਕੂਮਤ ਦਾ ਕੋਈ ਜਿਹੜਾ ਆਪਣੇ ਬੱਚਿਆਂ ਨੂੰ ਸਮਝ ਕੇ ਸਹਿਣਾ ਸਾਹਿਬ ਨੂੰ ਕਿ ਮੇਰਾ ਬੱਚਾ ਹੈ ਉਹਦੀ ਇਨਵੈਸਟੀਗੇਸ਼ਨ ਕਰਾਂ, ਤੇ ਇਹਦੇ ਵਿੱਚ ਜਾਂ ਤਾਂ ਉਹਨੂੰ ਮਾਰ ਦਿੱਤਾ ਜਾਊਗਾ ਉਸ ਅਫਸਰ ਨੂੰ ਵੀ ਜਿਹੜਾ ਸੱਚਾਈ ਬਿਆਨ ਕਰੂਗਾ, ਤੇ ਜਾਂ ਫਿਰ ਉਹ ਗੱਲ ਕਰਕੇ ਆਪਣੀ ਕੁਰਸੀ ਉਹਨੂੰ ਛੱਡਣੀ ਪੈ ਸਕਦੀ ਹੈ, ਕਿਉਂਕਿ ਇਹਦੇ ਪਿੱਛੇ ਹੀ ਏਜੰਸੀਆਂ ਹੈ।
ਹੂੰ ਹੂੰ
ਉਹਨਾਂ ਨੇ ਕਤਲ ਜਿਹਦਾ ਕਰਕੇ ਸਿੱਖ ਜਰਨੈਲ ਦਾ ਕਿਸੇ ਵੀ ਦਾ, ਤੇ ਪਾਉਣਾ ਵੀ ਸਿੱਖਾਂ ਤੇ ਹੀ ਆ।
ਹੂੰ ਬਿਲਕੁਲ।
ਸਿੱਖ ਨੂੰ ਅੱਜ ਤੁਸੀਂ ਜਿੰਨੇ ਵੀ ਕਤਲ ਹੋਏ ਆ, ਸਿੱਖਾਂ ਨੂੰ 302 ਲਾ ਕੇ ਮੁੜ ਕੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਥਾਂ ਤੇ ਸੈਪਰੇਟ ਜਗ੍ਹਾ ਤੇ ਭੇਜ ਕੇ ਤੇ ਫਿਰ ਉਹਨੂੰ ਜਲੀਲ ਕੀਤਾ ਜਾਂਦਾ ਕਿ ਤੈਨੂੰ ਆਹ ਕੰਮ ਕਰਨਾ ਪਊ, ਤੈਨੂੰ ਆਹ ਕੰਮ ਕਰਨਾ ਪਊ, ਫਿਰ ਉਹ ਵਿਚਾਰੇ ਫਸ ਜਾਂਦੇ। ਹੁਣ ਤੁਸੀਂ ਜਿਹਦੇ ਤੋਂ ਵੀ ਇਹ ਕਰਾਇਆ ਹੈ, ਕੀ ਪਤਾ ਤੋਂ ਕਿੰਨੇ ਹੋਰ ਕੰਮ ਕਰਾਉਣੇ ਆ।
ਹੂੰ ਹੂੰ ਬਿਲਕੁਲ ਬਿਲਕੁਲ
ਇਸ ਕਰਕੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਬਿਲਕੁਲ। ਬਹੁਤ ਸ਼ੁਕਰੀਆ ਬਲੇਰ ਸਾਹਿਬ ਜੁੜਨ ਲਈ, ਧੰਨਵਾਦ।
ਧੰਨਵਾਦ।